ਹਲਕਾ ਦੀਨਾਨਗਰ ਅਧੀਨ ਪੈਂਦੇ ਪਿੰਡ ਸੱਦਾ ਵਿਖੇ ਲੋਕਾਂ ਦਾ ਸਾਹ ਲੈਣਾ ਉਦੋਂ ਤੋਂ ਔਖਾ ਹੋ ਗਿਆ ਹੈ, ਜਦੋਂ ਤੋਂ ਸਰਕਾਰ ਵੱਲੋਂ ਕਰੋੜਾਂ ਰੁਪਏ ਦੀ ਲਾਗਤ ਨਾਲ ਇੱਕ ਸਰਕਾਰੀ ਸੂਰ ਫਾਰਮ ਦਾ ਨਿਰਮਾਣ ਕਰਵਾਇਆ ਗਿਆ ਹੈ। ਇਸ ਸੂਰ ਫਾਰਮ ਨੇ ਸਰਕਾਰ ਦਾ ਕੰਮ ਤਾਂ ਬਣਾ ਦਿੱਤਾ ਹੈ, ਲੇਕਿਨ ਲੋਕਾਂ ਦਾ ਜਿਉਣਾ ਦੁੱਭਰ ਕਰ ਦਿੱਤਾ ਹੈ। ਹੱਦ ਤੋਂ ਵੱਧ ਗੰਦੀ ਬਦਬੂ ਆਉਣ ਕਾਰਨ ਆਲੇ ਦੁਆਲੇ ਵਸੇ ਘਰਾਂ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਫਾਰਮ ਵਿੱਚ ਅੱਤ ਦੀ ਗੰਦੀ ਬਦਬੂ ਆਉਂਦੀ ਹੈ, ਜਿਸ ਕਰਕੇ ਬੱਚੇ ਅਤੇ ਸਾਡੇ ਪਸ਼ੂ ਬਿਮਾਰ ਹੋ ਰਹੇ ਨੇ, ਪਰ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੱਸਿਆ ਕਿ ਬਦਬੂ ਇੰਨੀ ਗੰਦੀ ਆਉਂਦੀ ਹੈ ਕਿ ਜਦ ਲੋਕ ਸੜਕ ਰਾਹੀਂ ਗੁਰਦੁਆਰਾ ਸਾਹਿਬ ਨੂੰ ਜਾਂਦੇ ਨੇ ਤਾਂ ਲੋਕਾਂ ਨੂੰ ਰਸਤੇ ਵਿੱਚ ਵੀ ਲੰਘਣਾ ਮੁਸ਼ਕਿਲ ਹੋ ਜਾਂਦਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਸੰਬੰਧੀ ਸਿਆਸੀ ਲੋਕਾਂ ਨੂੰ ਅਤੇ ਪ੍ਰਸ਼ਾਸਨ ਨੂੰ ਕਈ ਵਾਰ ਜਾਣੂ ਕਰਵਾਇਆ ਗਿਆ ਹੈ, ਪਰ ਕਿਸੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਆਪਾਂ ਨਾ ਪਹਿਲੇ ਵੀ ਸੋਸ਼ਲ ਮੀਡੀਆ ਤੇ ਇੱਕ ਦੋ ਵਾਰ ਪੋਸਟਾਂ ਪਾਈਆਂ ਨੇ ਇਸ ਮੁੱਦੇ ਦੇ ਉੱਤੇ, ਕਿਉਂਕਿ ਜਿਵੇਂ ਇਹ ਪਿਗ ਫਾਰਮ ਹੈ, ਪਹਿਲੇ ਜਦੋਂ ਇਹਦੀ ਉਸਾਰੀ ਕੀਤੀ ਗਈ ਉਸ ਤੋਂ ਬਾਅਦ ਵੀ ਕਈ ਪੋਸਟਾਂ ਪਾਈਆਂ ਨੇ, ਲੇਕਿਨ ਇਹਦਾ ਹੱਲ ਕੋਈ ਨਹੀਂ ਹੋਇਆ। ਹੁਣ ਪ੍ਰੋਪਰ ਤੌਰ ਤੇ ਤਿਆਰ ਹੋ ਚੁੱਕਾ ਹੈ, ਪਰ ਤਿਆਰ ਹੋਣ ਤੋਂ ਬਾਅਦ ਇਹਦੀ ਜਿਹੜੀ ਇੱਥੇ ਪਰਵਰਿਸ਼ ਕਰਨੀ ਹੈ, ਇਹ ਵੀ ਚੰਗੇ ਤਰੀਕੇ ਨਾਲ ਨਹੀਂ ਕਰ ਰਹੇ। ਕਦੇ ਪੈਪ ਟੁੱਟੇ ਹੋਏ ਨੇ, ਇਹਨਾਂ ਦੀ ਜਿੰਨੀ ਬਦਬੂ ਹੈ ਸਾਰੀ ਘਰਾਂ ਤੱਕ ਪਹੁੰਚਦੀ ਹੈ। ਬਾਕੀ ਜੇ ਇੱਥੇ ਮੁਲਾਜ਼ਮਾਂ ਨੂੰ ਪੁੱਛੀਏ ਕਿੰਨੀ ਦੂਰ ਹੋਣਾ ਚਾਹੀਦਾ, ਉਹ ਆਪ ਦੱਸਦੇ ਨੇ ਤੇ ਘੱਟ ਤੋਂ ਘੱਟ 8 ਜਾਂ 9 ਕਿਲੋਮੀਟਰ ਦੂਰੀ ਤੇ ਹੋਣਾ ਚਾਹੀਦਾ ਹੈ। ਪਰ ਫਿਰ ਵੀ ਸਾਡਾ ਘਰ ਇੱਥੋਂ 10 ਮੀਟਰ ਦੀ ਦੂਰੀ ਤੇ ਹੈ, ਲਾਗੇ ਸਾਡੇ ਵੀਰ ਜੀ ਹੁਣੇ ਲਾਗੇ ਬਲਜੀਤ ਸਿੰਘ ਨੇ, ਇਹਨਾਂ ਦੀ ਨਾਲ ਸਾਂਝੀ ਕੰਧ ਹੈ। ਪਰ ਵੇਖਣਾ ਇਹ ਹੈ ਕਿ ਪਿੱਛੇ ਜੀ ਸਾਡੇ ਇੱਥੇ ਪਰਿਵਾਰ ਦੇ ਵਿੱਚੋਂ ਹੀ 95 96 ਹਜ਼ਾਰ ਦੀ ਕਿਸੇ ਦੀ ਮੱਝ ਬਿਮਾਰ ਹੋ ਗਈ, ਅਗਲੇ ਦਿਨ ਹੀ ਮੱਝ ਪੂਰੀ ਹੋ ਗਈ। ਡਾਕਟਰ ਨੂੰ ਪੁੱਛਿਆ ਕਿ ਇਹ ਕੀ ਮੁੱਦਾ ਹੈ, ਉਹਨੇ ਅੱਗੋਂ ਇਹ ਗੱਲ ਕਹੀ, ਇਹ ਜਿੰਨੀ ਪ੍ਰੋਬਲਮ ਹੈ ਸਾਰੀ ਇਸੇ ਦੀ ਹੈ। ਫਿਰ ਅੱਗੇ ਦੋ ਤਿੰਨ ਬੱਚੇ ਹੀ, ਐਵੇਂ ਕੀ ਹੋਇਆ ਕਿ ਲੇਡੀਜ਼ ਪ੍ਰੈਗਨੈਂਟ ਹੈ ਤੇ ਉਹਦੇ ਕੇਸ ਦੀ ਥੋੜੀ ਬਹੁਤੀ ਜਿਵੇਂ ਦਿੱਕਤ ਆਈ, ਅਗਲੇ ਦਿਨ ਉਹ ਕੇਸ ਖਰਾਬ ਹੋ ਗਿਆ। ਫਿਰ ਡਾਕਟਰ ਨੂੰ ਅੰਦਰੋਂ ਪੁੱਛਿਆ ਕੀ ਪ੍ਰੋਬਲਮ ਹੈ, ਉਹਨਾਂ ਨੇ ਇਹੀ ਦੱਸਿਆ ਕਿ ਇਹ ਪ੍ਰੋਬਲਮ ਇਹਦੀ ਹੈ, ਸੂਰਾਂ ਦੀ ਪ੍ਰੋਬਲਮ ਹੈ, ਜਿੰਨੀ ਇਹਦੀ ਬਦਬੂ ਕਟਾਸ ਕਰਦੀ ਹੈ ਸਾਰੀ ਲੋਕਾਂ ਦੇ ਘਰਾਂ ਤੱਕ ਪਹੁੰਚਦੀ ਹੈ ਤੇ ਘਰਾਂ ਤੱਕ ਪਹੁੰਚ ਕੇ ਲੋਕਾਂ ਦੀਆਂ ਜਿੰਨੀਆਂ ਬਰਬਾਦੀਆਂ ਹੁੰਦੀਆਂ ਪਈਆਂ ਨੇ। ਵੇਖੋ ਘਰ ਦੇ ਜਿਹੜੇ ਪਾਣੀ ਦਾ ਲੈਵਲ ਹੈ, ਜਦੋਂ ਪਾਣੀ ਅਸੀਂ ਪੀਏ, ਭਾਵੇਂ ਸਮਰਸੀਬਲ ਕੀਤਾ ਹੋਵੇ, ਕੋਈ ਵੀ ਪਾਣੀ ਪੀਏ ਤੇ ਪਾਣੀ ਪੀਣ ਤੱਕ ਇਹਦੀ ਚਨਾਟ, ਇਹਦਾ ਜਿਹੜੀ ਸਮੈਲ ਹੈ, ਇਹਦੀ ਪੂਰੀ ਪਹੁੰਚਦੀ ਹੈ। ਜਦੋਂ ਹਵਾ ਬੰਦ ਹੋ ਜਾਵੇ ਤੇ ਗਲਿਆਂ ਦੇ ਵਿੱਚੋਂ ਲੋਕਾਂ ਦੇ ਘਰਾਂ ਤੱਕ ਇਹ ਬਦਬੂ ਪਹੁੰਚਦੀ ਹੈ, ਪੂਰੇ ਪਿੰਡ ਤੱਕ ਪਹੁੰਚਦੀ ਹੈ। ਆਪਾਂ ਤਾਂ ਫਿਰ ਵੀ ਇਹ ਗੰਦ ਦੇ ਵਿੱਚ ਰਹਿੰਦੇ ਆ। ਆਪਾਂ ਇਹ ਕਹਿਣਾ ਚਾਹੁੰਦੇ ਆ, ਆਪਾਂ ਵੀ ਲੋਕਤੰਤਰ ਦਾ ਹਿੱਸਾ ਆ, ਸਾਡੀ ਗੱਲ ਕਹਿਣ ਦਾ ਵੀ ਹੱਕ ਹੈ, ਕਿਉਂਕਿ ਆਪਾਂ ਵੀ ਇੱਥੋਂ ਦੇ ਰਹਿਣ ਵਾਲੇ ਆ। ਇੱਕ ਵਾਰ ਨਹੀਂ, ਕਈ ਵਾਰੀ ਇਹ ਪੋਸਟਾਂ ਪਾਈਆਂ ਨੇ, ਕਿਉਂਕਿ ਇੰਨੇ ਗੰਦ ਦੇ ਵਿੱਚ ਰਹਿ ਕੇ ਡਿਸਟ੍ਰਿਕਟ ਗੁਰਦਾਸਪੁਰ ਪਿੰਡ ਸੱਦਾ, ਪਰ ਸਾਡੇ ਪਿੰਡ ਦੇ ਜਿੰਨੇ ਵੀ ਇੱਥੇ ਲੋਕ ਨੇ ਜਾਂ ਬਾਹਰੋਂ ਆਉਂਦੇ ਜਾਂਦੇ ਲੋਕ ਇਹ ਗੱਲ ਕਹਿ ਕੇ ਜਾਂਦੇ ਨੇ ਕਿ ਭਾਈ ਵੇਖੋ, ਇਹਨਾਂ ਬਦਬੂ ਦੇ ਵਿੱਚ ਰਹਿ ਕੇ ਤੁਸੀਂ ਕਿੱਦਾਂ ਆਪਣਾ ਜੀਵਨ ਬਤੀਤ ਕਰਦੇ ਪਏ ਹੋ। ਅਸਾਂ ਇਸ ਚੀਜ਼ ਤੋਂ ਆਜ਼ਾਦ ਹੋਣਾ ਚਾਹੁੰਦੇ ਹਾਂ। ਸਾਹਮਣੇ ਇਧਰੋਂ ਨਿਕਲਦੇ ਜਾਈਏ, ਜਗਤ ਗੁਰੂ ਬਾਬਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਹੈ। ਜਿੰਨੀਆਂ ਵੀ ਸੰਗਤਾਂ ਜਾਂਦੀਆਂ ਨੇ ਇੱਥੋਂ ਮੂੰਹ ਬੰਨ੍ਹ ਕੇ ਜਾਂਦੀਆਂ ਨੇ, ਪਰ ਅਸੀਂ ਗਾਂਹ ਤੱਕ ਸੋਸ਼ਲ ਮੀਡੀਆ ਕੇ ਗੱਲ ਪਹੁੰਚਾਉਣਾ ਚਾਹੁੰਦੇ ਹਾਂ, ਸਾਡੀ ਕੋਈ ਸੁਣਾਈ ਕੀਤੀ ਜਾਵੇ, ਸਾਡਾ ਕੋਈ ਹੱਲ ਕੀਤਾ ਜਾਵੇ, ਇਸ ਮੁਸੀਬਤ ਦੇ ਵਿੱਚ ਸਾਨੂੰ ਬਾਹਰ ਕੱਢਿਆ ਜਾਵੇ। ਨਹੀਂ ਤਾਂ ਸੱਦੇ ਪਿੰਡ ਦੇ ਵਿੱਚ ਲੋਕਾਂ ਨੇ ਕਦੇ ਕੋਈ ਰਿਸ਼ਤਾ ਨਹੀਂ ਕੱਢਣਾ।
ਇਹ ਵੇਖੋ, ਇਹ ਮੁੱਦਾ ਕਿੱਥੋਂ ਤੱਕ ਜਾਂਦਾ ਹੈ। ਆਪਾਂ ਹਰ ਇੱਕ ਤੱਕ, ਰਾਜਨੀਤਿਕ ਨੇਤਾ ਤੱਕ ਵੀ ਪਹੁੰਚੇ ਆ, ਪਰ ਜਦੋਂ ਕਿਸੇ ਨੂੰ ਪੁੱਛੀਏ ਕਿ ਭਾਈ ਇੱਥੇ ਆ ਕੇ ਸਾਡੀ ਪੂਰੀ ਮਸਲੇ ਦਾ ਹੱਲ ਕਰੋ, ਉਹ ਬਸ ਇੱਕ ਦੋ ਗੱਲਾਂ ਕਹਿ ਕੇ ਚੱਲ ਜਾਂਦੇ ਨੇ। ਪਿਛਲੀ ਵਾਰੀ ਸ਼ਮਸ਼ੇਰ ਸਿੰਘ ਜੀ ਆਏ, ਉਹਨਾਂ ਨੂੰ ਪੁੱਛਿਆ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ। ਉਹਨਾਂ ਨੇ ਕਿਹਾ ਜਿਵੇਂ ਭਗਵੰਤ ਮਾਨ ਬਣੇਗਾ ਆਪਾਂ ਇਹ ਮਸਲੇ ਨੂੰ ਹੱਲ ਕਰ ਦੇਵਾਂਗੇ। ਭਗਵੰਤ ਮਾਨ ਉਹਨਾਂ ਦੇ ਜਾਣ ਦਾ ਟਾਈਮ ਆ ਗਿਆ, ਪਰ ਲੇਕਿਨ ਉੱਥੇ ਇੱਥੇ ਆ ਕੇ ਉਹਨਾਂ ਨੇ ਪੈਰ ਤੱਕ ਨਹੀਂ ਪਾਏ। ਥੋੜੇ ਦਿਨ ਪਹਿਲੇ ਬੀਬੀ ਅਰੁਣਾ ਚੌਧਰੀ ਆਈ, ਉਹਨੂੰ ਵੀ ਇਹੋ ਗੱਲ ਕਹੀ। ਪਰ ਲੇਕਿਨ ਇਸ ਮੁੱਦੇ ਨੂੰ ਚੁੱਕਣ ਵਾਸਤੇ ਆਪਾਂ ਹਰ ਘਰ ਤੱਕ, ਹਰ ਪਰਿਵਾਰ ਤੱਕ ਪਹੁੰਚਦੇ ਪਏ ਹਾਂ। ਵੇਖੋ, ਜਿਹੜੀਆਂ ਮੱਖੀਆਂ ਇੱਥੇ ਨੇ ਉਹੀ ਸਾਡੇ ਘਰਾਂ ਤੱਕ ਜਾਂਦੀਆਂ ਨੇ, ਸਾਡੀਆਂ ਥਾਲੀਆਂ ਤੱਕ ਜਾਂਦੀਆਂ ਨੇ। ਇਹ ਪਰਿਵਾਰ ਸਾਰੇ ਨੇ ਇੱਥੇ ਹੈ, ਇਸ ਕਲੋਨੀ ਦੇ ਵਿੱਚ ਜਿੰਨੇ ਵੀ ਪਰਿਵਾਰ ਨੇ, ਇਹ ਬੀਬੀਆਂ ਸਾਰੀਆਂ ਖੜੀਆਂ ਨੇ। ਇਹਨਾਂ ਦੇ ਬੱਚੇ ਚੌਥੇ ਪੰਜਵੇਂ ਦਿਨ ਤੱਕ ਬੱਚੇ ਬਿਮਾਰ ਹੋ ਰਹੇ ਨੇ, ਇਸੇ ਵਜ੍ਹਾ ਕਾਰਨ ਬੱਚੇ ਬਿਮਾਰ ਹੋ ਰਹੇ ਨੇ। ਸਾਡੀ ਬੇਨਤੀ ਹੈ ਕਿ ਸਾਡੇ ਇਸ ਮਸਲੇ ਨੂੰ ਹੱਲ ਕੀਤਾ ਜਾਵੇ।
ਭਾਈ, ਅਸੀਂ ਇਸ ਕਰਕੇ ਇਕੱਠੇ ਹੋਏ ਆ, ਸਾਡੇ ਲਾਗੇ ਗੰਦਗੀ ਬਹੁਤ ਜ਼ਿਆਦਾ ਵਾ, ਠੀਕ ਹੈ। ਸਾਡੇ ਲਾਗੇ ਬਿਲਕੁਲ ਸਾਂਝੀਆਂ ਕੰਧਾਂ ਨੇ, ਸਾਡੇ 10-15 ਘਰ ਆ, ਸਾਂਝੀਆਂ ਕੰਧਾਂ ਨੇ। ਜੇ ਨਹੀਂ ਤੇ ਚਲੋ ਅੰਦਰ ਚੱਲ ਕੇ ਦੇਖੋ ਸਾਡੇ ਪਿੱਛੇ ਕੀ ਗੰਦਗੀ ਆ। ਸਾਡੇ ਬੱਚੇ ਆ ਛੋਟੇ ਛੋਟੇ, ਲੈ ਕੇ ਅਸੀਂ ਕਿੱਥੇ ਜਾਈਏ? ਦੇਖੋ, ਸਾਡੇ ਪਸ਼ੂ ਆ ਸਾਰੇ, ਕਿੰਨੀ ਗੰਦਗੀ ਵਿੱਚ ਅਸੀਂ ਬਿਮਾਰ ਹੋ ਰਹੇ ਆ। ਹੁਣ ਅਸੀਂ ਕਿੱਥੇ ਜਾਈਏ? ਇਹਨਾਂ ਲਾਗੇ ਇੰਨੀ ਗੰਦਗੀ ਬਹੁਤ। ਅੱਗੇ ਵੀ ਅਸੀਂ ਵੀਡੀਓ ਬਣਾ ਬਣਾ ਪਾਈਆਂ ਨੇ ਕਿ ਕਿਸੇ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ, ਕੋਈ ਗੱਲ ਨਹੀਂ ਪੁੱਛੀ। ਇਹਦੇ ਵਿੱਚ ਲਾਗੇ ਸਾਡੀ ਪਾਰਕ ਆ, ਅਸੀਂ ਉੱਥੇ ਨਹੀਂ ਆ ਸਕਦੇ। ਸਾਡੇ ਲਾਗੇ ਚਾਗੇ ਪਿੰਡ ਆ, ਪਿੰਡ ਸਾਡਾ ਕਾਫੀ ਆ, ਲਾਗੇ ਚਾਗੇ ਦੇ ਪਿੰਡ ਦੇ ਕੋਈ ਵੀ ਇੰਨੇ ਮਜਬੂਰ ਆ ਅਸੀਂ ਇਸ ਗੰਦਗੀ ਤੋਂ, ਪਰ ਸਾਡੇ ਬੱਚੇ ਵੀ ਆ, ਕੋਈ ਸੁਣਵਾਈ ਨਹੀਂ ਸਾਡੀ ਹੋ ਰਹੀ।
ਮਸਲਾ ਇਹ ਹੈ ਪ੍ਰੋਬਲਮ ਵੀ ਇਹ ਪਿਗ ਫਾਰਮ ਜਦੋਂ ਦਾ ਖੁੱਲ੍ਹਾ ਨਾ, ਉਦੋਂ ਦੇ ਹੀ ਲੋਕ ਬੜੇ ਕੋਸ਼ਿਸ਼ ਕਰ ਰਹੇ ਨੇ ਕਿ ਇਸ ਤਰੀਕੇ ਨਾਲ ਇੱਥੋਂ ਸ਼ਿਫਟ ਹੋ ਜਾਏ ਕਿਤੇ ਹੋਰ, ਪਰ ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ ਕਿਉਂਕਿ ਸੀਐਮ ਲੈਵਲ ਦਾ ਕੰਮ ਆ। ਥੱਲੇ ਜਿਹੜੇ ਹਲਕਾ ਇੰਚਾਰਜ ਜਾਂ ਐਮਐਲਏ ਨੂੰ ਪਹੁੰਚ ਬੜੀ ਕਰ ਲਈ ਹੈ ਲੋਕਾਂ ਨੇ, ਗੱਲ ਨਹੀਂ ਬਣਦੀ ਕਿਉਂਕਿ ਇਹਨਾਂ ਦੇ ਵੱਸ ਦੀ ਗੱਲ ਵੀ ਨਹੀਂ ਹੈਗੀ। ਇਸ ਕਰਕੇ ਸੀਐਮ ਲੈਵਲ ਤੇ ਜਾ ਕੇ ਗੱਲ ਹੋਵੇ, ਉੱਥੇ ਜਾ ਕੇ ਫਿਰ ਗੱਲਬਾਤ ਹੋਵੇ ਤੇ ਉਹਦੇ ਨਾਲ ਇਹ ਹੈਗਾ ਇੱਥੋਂ ਇਹਨੂੰ ਸ਼ਿਫਟ ਕਰਵਾ ਲਿਆ। ਸਰਕਾਰ ਨੇ ਜਗ੍ਹਾ ਤੇ ਲੈ ਲਈ ਹੈ, ਪੰਚਾਇਤ ਨੇ ਦਿੱਤੀ ਹੈ। ਅਸੀਂ ਚਾਹੁੰਦੇ ਹਾਂ ਇੱਥੋਂ ਇਹਨੂੰ ਸ਼ਿਫਟ ਕਰਕੇ ਕੋਈ ਹੋਰ ਸੰਸਥਾ ਖੋਲ੍ਹੀ ਜਾਵੇ ਕਿਉਂਕਿ ਲੋਕੇਸ਼ਨ ਬਹੁਤ ਵਧੀਆ, ਪਿੰਡ 'ਚ ਸੀਵਰੇਜ ਪਿਆ, ਵਧੀਆ ਪਿੰਡ ਸੀਗਾ। ਇਹਦੇ ਨਾਲ ਹੁਣ ਇੰਨਾ ਹੀ ਤੰਗੀ ਹੋ ਗਈ ਆ ਵੀ ਰੋਟੀ ਖਾਣ ਵੀ ਲੋਕਾਂ ਨੂੰ ਔਖੀ ਹੋ ਗਈ ਆ, ਮਤਲਬ ਪੈਲੀਆਂ 'ਚ ਕੰਮ ਕਰਨਾ ਔਖਾ ਹੈ, ਬਦਬੂ ਬੜੀ ਆ, ਮੱਖੀ ਬੜੀ ਆ ਤੇ ਇਹ ਇੱਕ ਕਿਸਮ ਨਾਲ ਪਿੰਡ ਨੂੰ ਨਰਕ ਲੱਗ ਗਿਆ ਜਿਹੜਾ ਇਹ ਥੋੜ੍ਹੀ ਕਿਤੇ ਚੇਂਜ ਕਰਨਾ ਬੜਾ ਔਖਾ ਹੈ। ਸਾਡੀ ਇਹੋ ਹੀ ਪਿੰਡ ਦੀ ਬੇਨਤੀ ਆ ਵੀ ਲੋਕ ਫਿਰ ਇਹ ਸਰਕਾਰ ਨਾਲ ਨਾਰਾਜ਼ ਨੇ, ਜੇ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕਰਨੀ ਅਸੀਂ ਇਲੈਕਸ਼ਨ ਵਿੱਚੋਂ ਕੀ ਲੈਣਾ। ਇਸ ਕਰਕੇ ਅਸੀਂ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਵੀ ਲੋਕਤੰਤਰ ਦਾ ਰਾਜ ਹੈ, ਲੋਕਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ ਤੇ ਇਹ ਲੋਕ ਜਿਹੜਾ ਇਹਨੂੰ ਵਿਸ਼ਵਾਸ 'ਚ ਲੈ ਕੇ ਕੰਮ ਕਰਨ ਤਾਂ ਕਿ ਲੋਕ ਉਹ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਨੇ ਇਹਦੇ ਵਿੱਚ ਵੋਟ ਪਾ ਸਕਣ। ਨਹੀਂ ਤਾਂ ਲੋਕਾਂ ਦਾ ਇਤਰਾਜ਼ ਹੈ ਕਿ ਅਸੀਂ ਵੀ ਵੋਟਾਂ ਨਹੀਂ ਪਾਵਾਂਗੇ ਜੇ ਸਾਡਾ ਇਹ ਮਸਲਾ ਹੱਲ ਨਹੀਂ ਕਿਸੇ ਨੇ ਕਰਨਾ। ਠੀਕ ਹੈ ਜੀ।
ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਗਿਣਤੀ ਦੇ ਸੂਰ ਇੱਥੇ ਹੈਗੇ ਆ ਹੁਣ?
ਇਹ ਸੂਰਾਂ ਦੀ ਗਿਣਤੀ ਜਿਹੜੀ ਆ ਤੇ ਆਉਂਦੀ ਜਾਂਦੀ ਰਹਿੰਦੀ ਹੈ ਕਿਉਂਕਿ ਇੱਥੋਂ ਬਾਹਰ ਵੀ ਟਰਾਂਸਪੋਰਟ ਬਾਹਰ ਵੀ ਭੇਜਦੇ ਨੇ ਤੇ ਗਿਣਤੀ ਤੇ ਹੈ ਹੀ ਆ, ਗਿਣਤੀ ਦੀ ਕੋਈ ਗੱਲ ਨਹੀਂ, ਬਦਬੂ ਬਹੁਤ ਹੈ ਇੱਥੇ। ਇਹ ਹੋਵੇ ਜਾਂ ਨਾ ਹੋਵੇ, ਬਦਬੂ ਜ਼ਿਆਦਾ, ਇਹਨੂੰ ਇੱਥੋਂ ਸ਼ਿਫਟ ਕਰਨਾ ਚਾਹੀਦਾ। ਇੱਥੇ ਕੋਈ ਸੰਸਥਾ, ਜਿੱਦਾਂ ਗੁਰਦਾਸਪੁਰ ਤੋਂ ਇਹ 8 ਕਿਲੋਮੀਟਰ ਹੈ, ਇੱਥੇ ਕੋਈ ਸਰਕਾਰੀ ਬਿਲਡਿੰਗ ਬਣ ਜਾਏ, ਹਸਪਤਾਲ ਬਣ ਜਾਏ, ਕੁਛ ਹੋਰ ਬਣ ਜਾਏ। ਅਸੀਂ ਨਹੀਂ ਚਾਹੁੰਦੇ ਵੀ ਸਰਕਾਰ ਦਾ ਇੰਨਾ ਪੈਸਾ ਲੱਗਾ ਤੇ ਬਰਬਾਦ ਹੋਵੇ, ਪਰ ਇਹਨੂੰ ਇੱਥੋਂ ਸ਼ਿਫਟ ਕਰਕੇ ਇੱਥੇ ਕੋਈ ਸਕੂਲ ਜਾਂ ਕੋਈ ਕਾਲਜ ਜਾਂ ਕੋਈ ਸਰਕਾਰੀ ਹਸਪਤਾਲ ਬਣ ਜਾਵੇ, ਕਿਉਂਕਿ ਲੋਕਾਂ ਨੂੰ ਮੌਜ ਹੋ ਜਾਵੇ। ਤੇ ਲੋਕੇਸ਼ਨ ਬਹੁਤ ਵਧੀਆ, ਜੀਟੀ ਰੋਡ ਦੇ ਉੱਤੇ ਆ ਤੇ ਬਾਬਾ ਸ਼੍ਰੀ ਚੰਦ ਦੇ ਗੁਰਦੁਆਰਾ ਸਾਹਿਬ ਨਾਲ ਟਾਹਲੀ ਸਾਹਿਬ ਲੋਕ ਜਾਂਦੇ ਨੇ, ਲੋਕ ਜਾਂਦੇ ਆ, ਉਹ ਵੀ ਉੱਥੋਂ ਮੂੰਹ ਬੰਨ੍ਹ ਕੇ ਜਾਂਦੇ ਆ। ਬੜੀ ਬਦਬੂ ਆ, ਮੱਖੀ ਬੜੀ ਆ। ਇਸ ਕਰਕੇ ਸਾਡੇ ਪਿੰਡ ਦੀ ਇਹੋ ਬੇਨਤੀ ਆ ਵੀ ਸਰਕਾਰ ਨੂੰ ਚਾਹੀਦਾ ਵੀ ਇਹਦਾ ਹੱਲ ਕੋਈ ਕਰਕੇ ਇੱਥੋਂ ਇਹਨੂੰ ਚੁੱਕਿਆ ਜਾਵੇ।